ਆਹ ਦੁਨੀਆ ਇਹ, ਨਾ ਦੁਨੀਆ ਤੋਂ ਜੱਗ ਜਿੱਤਿਆ ਜਾਣਾ। ਕਹਿੰਦੇ ਅੱਗੇ ਨਾ ਰੂਪ ਤੇ ਬਸੰਤ ਦੀਆਂ ਕਹਾਣੀਆਂ ਸੁਣਾਉਂਦੇ। ਸੁਣਾਉਂਦੇ ਸੀ। ਹੁਣ ਕਹਾਣੀਆਂ ਸੁਣਾਉਂਦਾ ਮੋਬਾਈਲ।
ਹਾਂ, ਹੁਣ ਤਾਂ ਅੱਗੇ ਜਵਾਕ ਦਾਦਾ ਹੀ ਪੈ ਜਾਇਆ ਕਰਦੇ, ਦਾਦਾ ਦਾਦੀ ਕਹਾਣੀਆਂ ਸੁਣਾਇਆ ਕਰਦੇ।
ਹਾਂ, ਨਾਲੇ ਦਾਦੇ ਦੀਆਂ ਲੱਤਾਂ ਨੱਪ ਦਿੰਦਾ।
ਨੱਪੇ ਜਾਂਦੇ, ਨਾਲ ਕਹਾਣੀ ਸੁਣੀ ਜਾਂਦੇ। ਹੈਂ? ਅਸੀਂ ਬਾਹਲਾ ਕੀਤਾ ਹੈਗਾ।
ਫਿਰ ਹੁਣ ਇਹ ਕਹਾਣੀਆਂ ਹੈਗੀਆਂ ਨੇ?
ਨਾ ਜੀ, ਹੁਣ ਤਾਂ
ਹੁਣ ਤਾਂ ਬਾਤਾਂ ਹੀ ਨਹੀਂ ਰਹਿ ਗਈਆਂ।
ਮੋਬਾਈਲ ਚੱਕਿਆ ਤੇ ਸਾਈਡ ਤੇ ਹੋਏ ਆਪਣੇ।
ਹਾਂ, ਫਿਰ ਆਹੀ ਸਾਡਾ ਸੱਭਿਆਚਾਰ ਖਤਮ ਇੱਥੋਂ ਹੀ ਹੋਣ ਲੱਗ ਰਿਹਾ ਹੈ। ਅੱਜ ਸਕੂਲਾਂ ਦੇ ਵਿੱਚ ਕਦੇ ਟਾਟ ਹੈਗੇ ਆ?
ਨਾ, ਅਸੀਂ ਅੱਗੇ ਟਾਟ ਤੇ ਵਧੀਆ ਬੈਠਿਆ ਕਰਦੇ, ਛਾਲਾਂ ਮਾਰਿਆ ਕਰਦੇ।
ਫਿਰ ਹੁਣ ਹੈਗੇ ਆ?
ਹੁਣ ਤਾਂ ਬੈਂਚ ਤੋਂ ਬਿਨਾਂ ਜਵਾਕ ਨਹੀਂ ਬਹਿੰਦੇ।
ਫਿਰ ਦੱਸ ਦੋ। ਸਾਡੇ ਘਰਾਂ ਦੇ ਵਿੱਚੋਂ ਟਾਟ, ਸਾਡੇ ਘਰਾਂ ਦੇ ਵਿੱਚ ਦੇਖੋ, ਅਸੀਂ ਕੀ ਕਹਿੰਦੇ ਹੁੰਦੇ, ਉਹ ਖੇਡਦੇ ਹੁੰਦੇ ਸਾਮਾ ਜਾਂ ਨਾ, ਜਾਂ ਤਾਂ ਪਿਲਟਕਾ ਗੋਲੀਆਂ ਖੇਡਦੇ, ਜਾਂ ਉਹ ਰੋੜੇ।
ਜਾਂ ਗੁੱਲੀ ਡੰਡਾ।
ਜਾਂ ਗੁੱਲੀ ਡੰਡਾ। ਨਾਲੇ ਸਾਰਿਆਂ ਨੂੰ ਪਤਾ ਹੈ, ਹਕੀਕਤ ਹੈ।
ਬਾਂਦਰ ਬੂਟਾ।
ਫਿਰ ਉਹ ਬਾਂਦਰ ਬੂਟੇ ਹੁਣ ਰਾਤਾਂ ਨੂੰ ਖੇਡਦਾ ਕੋਈ?
ਕੋਈ ਨਹੀਂ।
ਹੁਣ ਤਾਂ ਪੈਸੇ ਦੇ ਖੇਡਦੇ ਆ, ਫੇਰ ਪੈਸਾ।
ਹਾਂ।
ਪੈਸਾ ਹੀ ਮੁੱਖ ਰਹਿ ਗਿਆ ਹੁਣ ਤਾਂ।
ਜਾਂ ਫਿਰ ਕਬੱਡੀ ਖੇਡਿਆ ਕਰਦੇ।
ਹੁਣ ਕਿੱਥੇ ਨੇ?
ਘੋੜਾ ਕਬੱਡੀ।
ਹੁਣ ਕਿੱਧਰ ਗਈਆਂ ਉਹ ਗੱਲਾਂ? ਬਹੁਤ ਕੁਛ ਬਦਲ ਗਿਆ ਜੀ। ਹੁਣ ਤਾਂ ਨਾ ਕੋਈ ਜੇ ਤਾਂ ਸਰਕਾਰਾਂ ਨੂੰ ਢਾਹ ਲਾਊਗਾ। ਸਰਕਾਰਾਂ ਨੇ ਥੋੜ੍ਹਾ ਬਹੁਤਾ ਸਰਕਾਰਾਂ ਤੇ ਵੀ ਜੋ ਨਾ ਕੋਈ ਜ਼ੋਰ ਪਾਵੇ। ਮੇਰੇ ਵਰਗੇ ਨੂੰ ਤਾਂ ਬੌਲਾ ਕਹਿੰਦੇ ਆ ਵੀ ਇਹ ਤਾਂ ਕਮਲਾ ਜਿਹਾ ਵੀ ਮਰੀ ਜਾਂਦਾ।
ਹਾਂ, ਸਮਝ।
ਇਹਨੂੰ ਕੀ ਪਤਾ ਹੈ? ਆਹਾ, ਇੱਥੇ ਡਾਕਟਰ ਸਿੰਘ ਟੀਕਾ ਲਾ ਦੂਗਾ ਇਹਦੇ ਵਾਸਤੇ।
ਨਾ, ਉਹ ਤਾਂ ਹੈ ਹੀ ਨਹੀਂ।
ਹੈਂ?
ਉਹ ਤਾਂ ਹੈ ਹੀ ਨਹੀਂ।
ਨਾਲੇ ਨੌਲੇਜ ਨਹੀਂ ਹੈਗੀ ਉਹਨਾਂ ਨੂੰ।
ਉਹ ਤਾਂ ਪਤਾ ਸਟੀਰਾਇਡ ਦਿੰਦਾ ਹੈਗਾ।
ਹਾਂ, ਫੁੱਲ।
ਸਟੀਰਾਇਡ।
ਨਾਲੇ ਮੈਂ
ਜਿਹੜੇ ਬੰਦੇ ਨੂੰ ਲਾਸਟ ਟਾਈਮ ਤੇ ਦਿੰਦੇ ਆ ਵੀ ਉਹਦਾ ਸਾਫ਼ ਕਰਦੇ ਆ।
ਮੇਰੇ ਲਈ ਵੀਡੀਓ ਪਈ ਹੈ ਜੀ ਉਹਦੀ, ਸਿੰਘ ਦੀ। ਸਿੰਘ ਨੇ ਕੀ ਕੀਤਾ ਇੱਕ ਬੰਦੇ ਨਾਲ, ਬੜਾ ਕੁਛ ਕੀਤਾ, ਇੰਨਾ ਰੁਪਈਆ ਇਕੱਠਾ ਕੀਤਾ ਬਸ। ਕੀ ਦੱਸਾਂ ਮੈਂ, ਕੁਛ ਕਹਿ ਨਹੀਂ ਸਕਦਾ। ਮੈਨੂੰ ਬਾਹਲਾ ਕੁਛ ਪਤਾ ਹੈ, ਮਗਲਾਨੀ ਬਾਰੇ ਵੀ ਪਤਾ ਹੈ, ਸਾਰੇ ਬਾਰੇ। ਜਿਵੇਂ ਮਗਲਾਨੀ ਉੱਡਿਆ, ਐਈਂ ਮੈਨੂੰ ਲੱਗਦਾ ਸਿੰਘ ਉੱਡੂਗਾ। ਲੋਕਾਂ ਨੇ ਹੀ ਮਾਰ ਦੇਣਾ।
ਮਿਗਲਾਨੀ ਹਸਪਤਾਲ ਤਾਂ ਆਪਣਾ ਸੀ ਨਾ।
ਹੈਂ?
ਮਿਗਲਾਨੀ ਹਸਪਤਾਲ ਆਪਣਾ ਹੀ ਸੀਗਾ।
ਹਾਂ।
ਆਪਣਾ ਸੀਗਾ ਉਹ।
ਅੱਛਾ।
ਮਿਗਲਾਨੀ ਸਾਡਾ ਰਿਸ਼ਤੇਦਾਰ ਹੈ ਨਾ।
ਮੰਗਲਾਨੀ?
ਮਿਗਲਾਨੀ, ਉਹਦਾ ਸਾਰਾ ਹਸਪਤਾਲ ਤਾਂ ਆਪਾਂ ਹੀ ਸੰਭਾਲ ਕੇ ਸੀ ਉਹ।
ਅੱਛਾ, ਮੈਂ ਲੈ ਕੇ ਗਿਆ ਸੀ, ਕਿਹਨੂੰ ਲੈ ਕੇ ਗਿਆ ਸੀ?
ਮੈਡੀਕਲ ਆਪਣਾ ਸੀਗਾ ਤੇ ਸਾਰਾ ਸਟਾਫ ਆਪਾਂ ਹੀ ਆਪਣੇ ਅੰਡਰ ਸੀਗਾ।
ਉਹ ਫਿਰ ਕਿਉਂ ਉੱਜੜ ਗਿਆ?
ਉਹ ਬਸ ਉਹਦੀ ਘਰ ਦੀ ਉਹ ਸੀ, ਭਈਆ ਰਾਣੀ ਸੀਗੀ ਆਗਰੇ ਦੀ। ਉਹ ਸੀ ਨੰਗ ਘਰ ਦੀ, ਆ ਗਈ ਤਕੜੇ ਘਰ ਚ।
ਮੈਂ ਕੀ ਕੀ ਦੱਸੀ ਜਾਵਾਂ?
ਨਹੀਂ।
ਮੈਂ ਗਿਆ ਸੀ ਉਹਦੇ ਲਵੇ। ਮੈਂ ਉਹਨੂੰ ਕਿਹਾ ਸੀ, ਮਖਾਂ ਬਾਬਾ, ਕਹਿੰਦਾ ਬਾਬਾ ਐਂ, ਹਾਂ ਚੱਲ ਠੀਕ ਹੈ, ਵੀ ਮੇਰੇ ਨਾਲ ਜ਼ਿਆਦਾ ਗੱਲ ਨਹੀਂ ਕੀਤੀ, ਕਿਉਂਕਿ ਉਹ ਹਾਈ ਪ੍ਰੋਫਾਈਲ ਬੰਦਾ ਸੀ, ਮੈਂ ਜ਼ੀਰੋ ਬੰਦਾ ਸੀ। ਮੈਂ ਤਾਂ ਅੱਜ ਵੀ ਜ਼ੀਰੋ ਹਾਂ।
ਜ਼ੀਰੋ ਕੋਈ ਨਹੀਂ ਹੁੰਦਾ ਜੀ, ਸਭ ਆਪਣੀ ਜਗ੍ਹਾ ਤੇ ਵਧੀਆ ਹੁੰਦੇ ਆ।
ਨਾ, ਆਪਾਂ ਆਪਦੇ ਘਰੇ ਜ਼ੀਰੋ ਹਾਂ।
ਨਾ, ਨਾ, ਜ਼ੀਰੋ। ਜਿਹੜਾ ਤੁਹਾਡੇ ਲਵੇ ਆਸਤੀ ਜੱਟ ਹੈ, ਹਾਂ, ਇਹ ਕਰੋੜਪਤੀਆਂ ਦਾ ਵੀ ਨਹੀਂ ਹੈਗਾ।